NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ seven eight three seven zero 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 six six.
ਪਿੰਡ ਬਰਨਾਲਾ ਕਲਾਂ ਦੇ ਜੰਮਪਲ ਐਨ ਆਰ I Sardar Satpal Singh England ਵਾਲਿਆਂ ਨੇ ਆਪਣੀ ਮਾਤਾ ਜੀ ਪ੍ਰੀਤਮ ਕੌਰ ਅਤੇ ਭੈਣ ਦਲਜੀਤ ਕੌਰ ਦੀ ਨਿੱਘੀ ਯਾਦ ਵਿੱਚ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਬਰਨਾਲਾ ਕਲਾਂ ਨੂੰ ਇੱਕ ਇਨਵਰਟਰ, ਦਸ ਛੱਤ ਵਾਲੇ ਪੱਖੇ ਅਤੇ ਇੱਕ ਪ੍ਰੈਸ਼ਰ ਕੁੱਕਰ ਬਾਈ ਲੀਟਰ ਵਾਲਾ ਦਾਨ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਵਿੱਦਿਆ ਲਈ ਦਾਨ ਮਹਾਦਾਨ। ਅੱਜ ਸਰਕਾਰੀ ਪ੍ਰਾਇਮਰੀ ਸਕੂਲ ਬਰਨਾਲਾ ਕਲਾਂ ਵਿਖੇ ਇੱਕ ਹੋਰ ਮਹਾਦਾਨ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਪਹਿਲਾਂ ਵੀ ਪਿੰਡ ਦੇ ਪਤਵੰਤੇ ਸੱਜਣਾ ਵੱਲੋਂ, ਐਨ ਆਰ ਆਈ ਵੀਰਾਂ ਵੱਲੋਂ ਬਹੁਤ ਯੋਗਦਾਨ ਰਹਿੰਦਾ ਆ ਸਾਡੇ ਸਕੂਲ ਦੇ ਲਈ। ਬਹੁਤ ਅਗਾਂਹ ਵਧੂ ਪਿੰਡ ਆ ਤੇ ਇੱਥੇ ਦੇ ਵਾਸੀ ਬਹੁਤ ਅਗਾਂਹ ਵਧੂ ਸੋਚਦੇ ਆ ਤੇ ਬਹੁਤ ਹੀ ਛੋਟੀ ਜਿਹੀ ਸਾਡੀ ਗੁਜ਼ਾਰਿਸ਼ ਤੇ ਮਾਤਾ ਪ੍ਰੀਤਮ ਕੌਰ ਤੇ ਭੈਣ ਦਲਜੀਤ ਕੌਰ ਦੀ ਯਾਦ ਦੇ ਵਿੱਚ ਸਤਪਾਲ ਸਿੰਘ ਜੀ ਯੂਕੇ ਨਿਵਾਸੀ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੀ ਵੀ ਕਾਫੀ ਸੇਵਾ ਕੀਤੀ ਹੈ, ਕਹਿਣ ਤੇ ਸਾਡੇ ਸਕੂਲ ਦੇ ਲਈ ਇੱਕ ਇਨਵਰਟਰ ਬੜੇ ਵਾਲਾ, ਦਸ ਪੱਖੇ ਤੇ ਇੱਕ ਬਾਈ ਲੀਟਰ ਦਾ ਜਿਹੜਾ ਆ ਸਟੀਲ ਦਾ ਕੁੱਕਰ ਲੈ ਕੇ ਦਿੱਤਾ ਆ, ਤਾਂ ਕਿ ਜਿਹੜਾ ਹੈਗਾ ਬੱਚਿਆਂ ਨੂੰ ਇਹਨਾਂ ਦੀ ਪੜ੍ਹਾਈ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਾਨੂੰ ਲੋੜ ਸੀਗੀ, ਇਸ ਲੋੜ ਨੂੰ ਪੂਰਾ ਕੀਤਾ ਆ। ਅਸੀਂ ਸਾਰੇ ਹੀ ਇਸ ਦਾਨ ਤੇ ਮੇਰੇ ਸਕੂਲ, ਮੈਂ ਬਲਕਾਰ ਚੰਦ ਸੀਐਚਟੀ ਤੇ ਮੇਰੇ ਸਾਰੇ ਸਟਾਫ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਤੇ ਪਿੰਡ ਦੇ ਵਾਸੀਆਂ ਵੱਲੋਂ ਵੀ ਸਤਪਾਲ ਜੀ ਦਾ ਬਹੁਤ ਸ਼ੁਕਰੀਆ ਕੀਤਾ ਜਾਂਦਾ ਹੈ। ਤੇ ਅੱਜ ਉਹਨਾਂ ਦੇ ਨਾਲ ਨਾਲ ਰ- ਰਘਵੀਰ ਸਿੰਘ ਜੀ ਪੰਚਾਇਤ ਮੈਂਬਰ, ਅਮਰਜੀਤ ਸਿੰਘ ਜੀ ਲੰਬੜਦਾਰ, ਹਰਭਜਨ ਸਿੰਘ ਜੀ ਮਾਸਟਰ, ਹਰਵੰਸ ਸਿੰਘ ਜੀ ਬਿਜਲੀ ਬੋਰਡ ਤੋਂ ਤੇ ਅਜੀਤ ਸਿੰਘ ਜੀ ਪਾਵਲਾ, ਸਤਿਆ ਦੇਵੀ, ਸੁਰਿੰਦਰ ਕੌਰ ਤੇ ਪ੍ਰੈਸ ਤੋਂ ਪਰਦੇਸੀ ਸਰ ਹੋਣੀ ਸਾਰੇ ਉਪਸਥਿਤ ਹੋਏ ਆ। ਮੈਂ ਇੱਥੇ ਸਾਰਿਆਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਆ ਤੇ ਇਹਨਾਂ ਬੱਚਿਆਂ ਦੇ ਲਈ ਜੋ ਇਹਨਾਂ ਨੇ ਯੋਗਦਾਨ ਪਾਏ ਆ ਤੇ ਆਪ ਮੈਂ ਆਪਣੇ ਸਟਾਫ ਵੱਲੋਂ ਸਾਰਿਆਂ ਨੂੰ ਇਹ ਆਸ਼ ਆਸ਼ਵਾਸਨ ਦਵਾਨਾ ਆ ਕਿ ਅਸੀਂ ਹੋਰ ਜ਼ਿਆਦਾ ਮਿਹਨਤ ਕਰਕੇ ਬੱਚਿਆਂ ਦਾ ਲੈਵਲ ਹੋਰ ਜ਼ਿਆਦਾ ਵਧੀਆ ਚੱਕਾਂਗੇ। ਤੇ ਇਸ ਦੇ ਨਾਲ ਨਾਲ ਹੀ ਰਘਵੀਰ ਸਿੰਘ ਪੰਚਾਇਤ ਮੈਂਬਰ ਜੀ, ਉਹ ਸਾਡੀ ਸ਼ੈੱਡ ਦਾ ਥੋੜਾ ਜਿਹਾ ਏਰੀਆ ਖਾਲੀ ਸੀਗਾ, ਉਹਨਾਂ ਨੇ ਵੀ ਲਗਭਗ ਵੀਹ ਹਜ਼ਾਰ ਰੁਪਏ ਦਾ ਖਰਚਾ ਹੈਗਾ ਆ, ਉਹ ਵੀ ਇਸ ਸ਼ੈੱਡ ਨੂੰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਸਾਰੇ ਪਤਵੰਤੇ ਸੱਜਣਾ ਦਾ ਮੈਂ ਇੱਥੇ ਆਉਣ ਤੇ ਬਹੁਤ ਸ਼ੁਕਰੀਆ ਕਰਦਾ ਤੇ ਧੰਨਵਾਦ ਕਰਦਾ ਆ। ਤੇ ਇਸੇ ਤਰ੍ਹਾਂ ਪਿੰਡ ਦੇ ਲੋਕ ਸਾਡਾ ਸਹਿਯੋਗ ਦਿੰਦੇ ਰਹਿਣਗੇ ਤੇ ਇਹ ਪਿੰਡ ਤੇ ਪਿੰਡ ਦਾ ਸਕੂਲ ਐਸੇ ਤਰ੍ਹਾਂ ਅੱਗੇ ਤਰੱਕੀਆਂ ਕਰਦਾ ਰਹੇਗਾ। Thank you ਜੀ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨ ਕਰ ਧੰਨਵਾਦ ਕਰਦੇ ਹਾਂ ਜੀ, ਪਰਦੇਸੀ ਸਾਹਿਬ ਦਾ, ਜਿਹੜੇ ਸਾਡੇ ਛੋਟੇ ਜਿਹੇ ਸੁਨੇਹੇ ਤੇ ਨਾ ਛੋਟੀ ਜਿਹੀ ਵਾਈਡ ਲੈਂਡ ਵੀ ਪਹੁੰਚ ਜਾਂਦੇ ਆ ਜੀ। ਬਹੁਤ ਬਹੁਤ ਧੰਨਵਾਦ ਜੀ। ਬਾਕੀ ਅਸੀਂ ਪਹਿਲਾਂ ਤਾਂ ਸਕੂਲ ਮੈਨੇਜਮੈਂਟ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਦੇਖੋ, ਦਾਨ ਤਾਂ ਹਰ ਬੰਦਾ ਦੇ ਦਿੰਦਾ, ਦਾਨ ਨੂੰ ਪ੍ਰੋਪਰ ਲਾਣਾ ਵੀ ਉਹ ਬਹੁਤ ਜ਼ਰੂਰੀ ਹੈ ਜੀ। ਜਿਹੜਾ ਪ੍ਰੋਪਰ ਲਾਣ ਵਾਸਤੇ ਵੀ ਸਾਨੂੰ ਮੈਨੇਜਮੈਂਟ ਦੀ ਲੋੜ ਹੁੰਦੀ ਆ। ਉਹ ਮੈਨੇਜਮੈਂਟ ਦੇ ਸਾਡੇ ਸਕੂਲ ਦੇ ਜਿਹੜਾ ਸਟਾਫ ਇਹਨਾਂ ਦਾ ਨਾ ਜੀ, ਇਹ ਬਹੁਤ ਹੀ ਮਤਲਬ ਹੋਣਹਾਰ ਆ ਜੀ। ਇਹ ਚੀਜ਼ ਨੂੰ ਬਹੁਤ ਤਰੀਕੇ ਨਾਲ, ਬੜੇ ਵਧੀਆ ਢੰਗ ਨਾਲ ਹਰ ਚੀਜ਼ ਜਿਹੜੀ ਲੋੜ ਆ ਉਹ ਲੈਂਦੇ ਆ, ਉਹੀ ਲੋੜ ਦੀ ਡਿਮਾਂਡ ਕਰਦੇ ਆ। ਸਰ, ਸਾਡਾ ਨਗਰ ਜਿਹੜਾ ਆ ਔਰ ਐਨ ਆਰ I ਵੀਰੋ ਸਾਡੇ ਬਹੁਤ ਇਸ ਚੀਜ਼ ਦਾ ਸਹਿਯੋਗ ਦਿੰਦੇ ਆ। ਸਾਡੀ ਗੁਰੂ ਨਾਨਕ ਸੋਸ਼ਲ ਵੈਲਫੇਅਰ ਸੇਵਾ ਸੁਸਾਇਟੀ ਬਰਨਾਲਾ ਕਲਾਂ ਵੱਲੋਂ ਵੀ ਕਾਫੀ ਸਹਿਯੋਗ ਆ। ਆਹ ਸ਼ੈੱਡ ਦਾ ਕੰਮ ਵੀ ਇਹਨਾਂ ਦੇ ਵੱਲੋਂ ਵੀ, ਸੁਸਾਇਟੀ ਵੱਲੋਂ ਹੀ ਆਪਾਂ ਇਹ ਕੀ ਅ- ਆਰੰਭਿਆ ਆ। ਪਹਿਲਾਂ ਤਾਂ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਸਾਡੇ ਸਤਪਾਲ ਭਾਜੀ, ਬੜੇ ਸਾਡੇ ਚਾਚਾ ਜੀ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡੇ ਛੋਟੀ ਜਿਹੀ ਆਵਾਜ਼ ਤੇ ਇਹ ਐਡਾ ਬੜਾ ਉਪਰਾਲਾ ਚੱਕਿਆ ਜੀ। ਦੇਖੋ, ਉਹ ਕਹਿੰਦੇ ਸਾਨੂੰ ਹੋਰ ਵੀ ਕਿਸੇ ਚੀਜ਼ ਦੀ ਲੋੜ ਵੀ ਦੱਸੋ ਸਾਨੂੰ, ਆਹ ਤਾਂ ਛੋਟਾ ਜਿਹਾ ਸਾਡੇ ਲਈ ਆ ਬਹੁਤ। ਮਤਲਬ ਇਹਨਾਂ ਦਾ ਤਹਿ ਦਿਲੋਂ ਅਸੀਂ ਪਿੰਡ ਦੀ ਪੰਚਾਇਤ ਵੱਲੋਂ ਔਰ ਨਗਰ ਵੱਲੋਂ ਔਰ ਸਕੂਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਾਕੀ ਹੋਰ ਵੀ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੋ ਵੀ ਦਾਨ ਇਹ ਸਕੂਲ ਵਾਸਤੇ, ਪਹਿਲਾ ਦਾਨ ਸਕੂਲ ਵਾਸਤੇ, ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸੇਵਾ ਕਰੋ। ਇਹ ਸਕੂਲ ਨੂੰ ਅਸੀਂ ਹੋਰ ਅੱਗੇ ਔਰ ਵਧੀਆ ਉਪਰਾਲੇ ਨਾਲ ਅੱਗੇ ਲੈ ਕੇ ਜਾਈਏ ਜੀ। ਬਾਕੀ ਸਾਡੇ ਅਮਰਜੀਤ ਲੰਬੜਦਾਰ ਜੀ, ਸਾਡੇ ਐਸਡੀਓ ਸਾਹਿਬ, ਸਾਡੇ ਇਹ ਸੁਸਾਇਟੀ ਦੇ ਚੇਅਰਮੈਨ ਵੀ ਆ ਜੀ, ਸਾਡੇ ਬਲਵੰਤ ਸਿੰਘ ਬਾਬਲਾ ਜੀ ਦੇ ਫਾਦਰ ਸਾਹਿਬ ਆਏ ਹੋਏ ਨੇ ਅਤੇ ਪਰਿਵਾਰ ਸਾਡਾ ਸਾਰਾ ਆਇਆ ਹੋਇਆ ਜੀ। ਬਾਕੀ ਮਾਸਟਰ ਭਜਨ ਜੀ ਦਾ, ਹੋਰ ਸਕੂਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਾਕੀ ਖਾਸ ਕਰਕੇ ਅਸੀਂ ਚਾਚਾ ਜੀ ਆਪਣੇ ਸਤਪਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਛੋਟੀ ਜਿਹੀ ਆਵਾਜ਼ ਤੇ ਇੱਕ ਇੰਨਾ ਮਹਾਦਾਨ ਕੀਤਾ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਹੁਤ ਧੰਨਵਾਦ ਕਰਦਾ ਹਾਂ ਪ੍ਰੈਸ ਤੋਂ ਪਹੁੰਚੇ ਸਾਡੇ ਪਰਦੇਸੀ ਸਾਹਿਬ ਜੀ ਦਾ ਤੇ ਹੋਰ ਆਪਣੇ ਸਾਰੇ ਪ੍ਰਵੰ- ਪਤਵੰਤੇ ਸੱਜਣ, ਜਿਨ੍ਹਾਂ ਨੂੰ ਅਸੀਂ ਇੱਕ ਛੋਟੀ ਜਿਹੀ ਆਵਾਜ਼ ਮਾਰਦੇ ਹਾਂ ਤੇ ਸਾਡੇ ਕੋਲ ਇਕੱਠੇ ਹੋ ਜਾਂਦੇ ਆ। ਅਤੇ ਬਹੁਤ ਧੰਨਵਾਦ ਆ ਸਕੂਲ ਦੇ ਸਾਡੇ ਹੈਡਮਾਸਟਰ ਸਾਹਿਬ ਤੇ ਪੂਰੇ ਸਟਾਫ ਦਾ, ਜੋ ਕਿ ਸਾਡੇ ਸਕੂਲ ਨੂੰ ਬਹੁਤ ਸੁਚੱਜੇ ਢੰਗ ਨਾਲ ਚਲਾਉਂਦੇ ਆ ਤੇ ਬੱਚਿਆਂ ਨੂੰ ਹੋਣਹਾਰ ਬਣਾਉਂਦੇ ਆ। ਜੋ ਵੀ ਇਹਨਾਂ ਨੂੰ ਜ਼ਰੂਰਤ ਹੁੰਦੀ ਆ, ਉਹ ਹਰੇਕ ਬੰਦੇ ਤੱਕ ਪਹੁੰਚ ਕਰਕੇ ਉਸ ਨੂੰ ਪੂਰਾ ਕਰਨ ਦਾ ਕੋਸ਼ਿਸ਼ ਕਰਦੇ ਆ। ਤੇ ਸਾਡੇ ਪਿੰਡ ਦੇ ਜਿੰਨੇ ਵੀ ਮੋਹਤਬਾਰ ਸੱਜਣ ਆ, ਪਰਦੇਸ ਪਰਦੇਸੀ ਵੀਰ ਆ, ਉਹ ਸਾਰੇ ਰਲ ਕੇ ਇਸ ਚੀਜ਼ ਨੂੰ ਪੂਰਾ ਕਰਦੇ ਆ। ਅਸੀਂ ਬਹੁਤ ਧੰਨਵਾਦ ਕਰਦੇ ਆ ਇੱਥੇ ਪਹੁੰਚੇ ਹੋਏ ਸਾਰੀ ਟੀਮ ਦਾ, ਸਾਰੇ ਪਤਵੰਤੇ ਸੱਜਣਾ ਦਾ ਤੇ ਸਕੂਲ ਸਟਾਫ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਾਵਾਂਗੇ ਪੂਰੀ ਵਾਰ ਅੱਜ ਅਸੀਂ ਉਹ ਰਾਤੀ ਸੋਹਣਾ ਪਿਆ। ਦੇਖੋ, ਇਸ ਵਾਰ ਆਹ ਦੇਖੋ ਜੀ, ਸਰ ਹੋਣਾ ਦਾ ਕਰਨਾ ਹੈ ਥੋੜੇ ਜੀ। ਨਹੀਂ ਨਹੀਂ ਨਹੀਂ, ਪਲੀਜ਼ ਉਹ ਸਰ ਫੜੋ ਸਰ, ਆ ਮਾੜੀ ਜੀ ਸਨੈਪ ਲੈ ਲਿਓ ਸਾਰੀ, ਹੈ ਨਾ?
ਮਾੜੀ ਤੁਸੀਂ ਸਕੂਲ ਵੱਲੋਂ ਕਰ ਦੋ, ਮਾੜੀ ਤੁਸੀਂ ਕਰੋ।
ਹੋ ਗਏ ਜੀ, ਹੋ ਗਏ, ਹੋ ਗਏ।
ਸੋ ਨਿਹਾਲ।
ਆਓ ਜੀ, ਇਹਨੂੰ ਵੀ ਹੱਥ ਲਗਾਓ ਮਾੜੇ ਜਿਹੇ।
ਹੋ ਜਾ ਨਾਲ।
ਨਾਲ ਹੋ ਜਾਓ ਸਾਰੇ, ਨਾਲ ਨਾਲ ਆ ਜਾਓ।
ਹੂੰ। ਆ ਜਾਓ, ਆ ਜਾਓ।
ਆ ਜਾਓ, ਇੱਧਰ ਆ ਜਾਓ ਸਰ, ਇੱਧਰ ਆ ਜਾਓ।
ਦੂਰ ਵਾਲੇ ਵੀ ਜਾ ਲੇਟ ਆਉਂਦੇ।
ਐਦਾਂ ਹੀ ਅਮਰਜੀਤ ਭਾਜੀ ਹੋਣਾ ਦਾ। ਅੱਜ
ਠੀਕ ਹੈ ਅਮਰ ਜੀ, ਕੋਈ ਗੱਲ ਨਹੀਂ ਯਾਰ।
ਅੱਛਾ, ਫੜੋ ਨਹੀਂ, ਉਹ ਨਹੀਂ ਫੜੋ ਸਰ, ਆ ਜਾਓ ਅਮਰਜੀਤ ਸਰ।
ਠੀਕ ਹੈ ਜੀ।
ਠੀਕ ਹੈ, ਉਧਰ ਸਰ ਹੋਣਾ ਦਾ ਤੁਸੀਂ ਕਰ ਦਿਓ।
ਸਾਡੇ ਸਰਪੰਚ ਸਾਹਿਬ ਦਾ ਇੱਧਰ ਇੱਧਰ ਪਤਾ ਸਾਰਾ ਕਾਰੋਬਾਰ ਦੇਣਾ ਦਾ ਜੀ, ਮੇਰਾ ਥੋੜਾ।
ਉਹ ਸਾਰਿਆਂ ਦਾ ਹੀ ਆ ਜੀ, ਇਹ ਵੀ ਨਾਲ ਹੀ ਆ ਜਾਓ, ਇੱਥੇ ਆ ਜਾਓ।
ਸਾਡੇ ਕੋਲ ਇੰਨੇ ਸਾਵਾ ਹੀ ਨਹੀਂ।
ਆ ਜਾਓ, ਆ ਜਾਓ ਸੈਂਟਰ।
ਇਹ ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ।
ਕਮੇਟੀ ਦੀ ਹੋਂਦ ਇਹਨਾਂ ਨੇ ਬੰਨੀ ਆ ਜੀ ਪਹਿਲਾਂ।
ਠੀਕ ਹੈ।
ਕਮੇਟੀ ਨੂੰ ਇਹ ਬਲਵੰਤ ਭਾਈ ਨੇ, ਇਹਨਾਂ ਨੇ
ਇਹਨਾਂ ਨੇ ਹੋਂਦ ਕੇ ਲਿਆਂਦਾ ਤੇ ਹੋਂਦ ਲਿਆ ਕੇ ਉਹਨੂੰ ਸਟੈਬਲਿਸ਼ ਕੀਤਾ।
ਹਾਂਜੀ।
ਅਸੀਂ ਤਾਂ ਹੁਣ ਛਕਿਆ, ਬਣਿਆ ਬਣਾਇਆ ਕੜਾਹ ਛਕੀ ਜਾਂਦੇ ਆ।
ਚਲੋ ਵੀ ਵਧਾਈ ਜਾਂਦੇ। ਤੇ ਅਹ, ਰਘਵੀਰ ਭਾਜੀ ਆ ਜਾਓ ਇੱਧਰ। ਰਘਵੀਰ ਭਾਜੀ ਦਾ ਕਿਸੇ ਵੱਲੋਂ ਆ ਜਾਓ, ਤੁਸੀਂ ਕਰੋ ਪਲੀਜ਼, ਆ ਜਾਓ ਜੀ। ਨਹੀਂ ਵੀ ਕਰ ਲਓ।
ਸੋ ਨਿਹਾਲ। ਆਹਾ ਮੈਡਮ ਹੁਣਾਂ ਦਾ ਕਰਨਾ ਹੈ ਆਪਾਂ। ਆ ਰਘਵੀਰ ਭਾਈ ਦਾ ਪਲੀਜ਼, ਜਿਹਨਾਂ ਨੂੰ ਵੀ ਦੇਣਾ ਦਿਓ। ਮੈਂ
ਨਹੀਂ ਨਹੀਂ, ਚੇਅਰਮੈਨ ਸਾਹਿਬ ਦਾ।
ਉਹ ਨਹੀਂ ਨਹੀਂ
ਨਹੀਂ ਨਹੀਂ ਨਹੀਂ, ਉਹ ਮੇਰਾ ਬਣਦਾ ਹੈ।
ਹਾਂਜੀ।
ਹਾਂਜੀ, ਆ ਲਓ ਆਪਣਾ।
ਬੋਲੇ ਸੋ ਨਿਹਾਲ।
ਉਧਰੋਂ ਪਿੱਛੇ ਵੀ ਉਹਨਾਂ ਦਾ। ਪਲੀਜ਼, ਨਹੀਂ ਨਹੀਂ, ਮੈਂ ਸੋਚਿਆ ਸੀ ਕੋਈ ਪਲੀਜ਼ ਕੋਈ ਵੀ ਬੜੇ ਆ ਲਓ ਪਲੀਜ਼। ਮੈਂ ਸਪੈਸ਼ਲ ਫੋਨ ਕਰਕੇ ਕਿਹਾ ਸੀ, ਮੈਂ ਕਿਹਾ ਲੈ ਕੇ ਆਇਓ ਉਹਨਾਂ ਨੂੰ।
ਬੋਲੇ ਸੋ ਨਿਹਾਲ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।